ਮੈਚ ਜਾਣਾ ਲੋਕਾਂ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੋਣਾ ਤਾਂ ਮੈਨੂੰ ਕਹਿੰਦੇ ਯਾਰ ਗੀਤ ਸੁਣਾ ਦੇ ਯਾਬੀ ਪਾਪੀ ਬਹੁਤ ਸੋਨਾ ਗਾਉਂਦਾ ਕਿਤੇ ਵਿਆਹ ਸ਼ਾਦੀ ਹੁੰਦੇ ਸੀ ਤੇ ਮੈਨੂੰ ਲੈ ਜਾਂਦੇ ਸੀ ਕਿ ਮੈਂ ਸਖਸੇ ਰਾਤ ਸ਼ੇਰ ਇੱਕ ਗੀਤ ਗਾਉਂਦਾ ਸੀ ਯਾਰ ਯਾਰੀ ਦਿੱਕਤ ਕਰਦਾ ਤੇ ਲੱਖ ਨੇ ਯਾਰੀਆਂ ਲਈ ਫਿਰਦੇ ਜਿੰਨਾ ਕਰਾ ਵਿੱਚ ਸੋਨੀਆਂ ਹੁਣ ਨਾਰਾ ਉਹਨਾਂ ਨਾਲ ਦਿਲ ਮਲਾਈ ਫਿਰਦੇ ਮਸੀਬਤ ਪੈ ਜਾਵੇ ਕੋਈ ਨਹੀਂ ਬਾ ਫਿਰਦਾ گاਉਂ ਕੱਢ ਕੇ ਦਿਲੋਂ ਬਦਲਾਈ ਫਿਰਦੇ ਓਏ ਪੱਪੀ ਮਾਰ ਗੋਲੀਆਂ ਨਾ ਦੋਸਤਾਂ ਨੂੰ ਤੇ ਜਿਹੜੇ ਯਾਰ ਦੀ ਪੈਣ ਤਕਾਈ ਫਿਰਦੇ ਤੇ ਜਿਹੜੇ ਯਾਰ ਦੀ ਪੈਣ ਤਕਾਈ ਠੀਕ ਹੈ ਉੱਥੇ ਮੇਰਾ ਪਿੰਡ ਖੈਰੇ ਕੀ ਹੈ ਤੇ ਉੱਥੇ ਮੈਂ ਪੰਜ ਜਮਾਤਾ ਪੜਿਆ ਸੀ ਠੀਕ ਹੈ ਗਰੀਬੀ ਰੇਖਾ ਦੇ ਵਿੱਚ ਮੇਰੇ ਕੋਲ ਫਿਰ ਪੜਿਆ ਨਹੀਂ ਗਿਆ ਇੱਕ ਹੈਂਡੀਕੈਪ ਹੋਣ ਦੇ ਕਰਕੇ ਬਹੁਤ ਦਿੱਕਤਾਂ ਆਉਂਦੀ ਸੀ ਪਹਿਲਾਂ ਮੈਂ ਗੋਡੇ ਤੇ ਆਥਰਾ ਕੇ ਤੁਰਦਾ ਸੀ ਤੁਰ ਗਏ ਨੀ ਦਿਲ ਸੱਟਾਂ ਲੱਗੀਆਂ ਤੇ ਸਾਡੇ ਮਲਮ ਲਗਾਵੇ ਕੇ ਜੋ ਨਾ ਨੇ ਛੱਡ ਤੁਰ ਜਾਣਾ ਜੋ ਦੁੱਖ ਸੁਣਦਾ ਸੀ ਮੇਰਾ ਜੋ ਦੁੱਖ ਸੁਣਦਾ ਸੀ ਮੇਰਾ ਤੂੰ ਕਿੱਥੇ ਜਾ ਕੇ ਬਹਿ ਗਿਓ ਵੇ ਛੱਡ ਲੁੱਟੇ ਜਿੰਦੜੀ ਲੈ ਗਿਓ ਵੇ ਤੂੰ ਕਿੱਥੇ ਜਾ ਕੇ ਬਹਿ ਗਿਓ ਵੇ ਛੱਡ ਲੁੱਟ ਕੇ ਜਿੰਦੜੀ ਲੈ ਗਿਓ ਵੇ ਸੋਚਾਂ ਦੇ ਵਿੱਚ ਦਿਨ ਹੈ ਲੰਘਦਾ ਕਿਨੂੰ ਖੋ ਲਛਣਾ ਮਾਂ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾ ਤੇ ਕਰਲਾਵਾ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾ ਤੇ ਕਰਲਾਵਾ ਜਿੱਥੇ ਤੇ ਗਿਆ ਜਿਵੇਂ ਆ ਮੰਬਤਾ ਵਰਕਦੇ ਬਲਕਾਰ ਸਿੱਧੂ ਦੇ ਮੈਂ ਪੰਜੇ ਕਗਾ ਕੇ ਆਆ ਧਰਮਕੀਤ ਰਾਣਾ ਪਿੰਡ ਚਾਇਆ ਸੀ ਮੋਜਮ ਆਇਆ ਸੀ ਮੈਂ ਉਥੇ ਸਮਾ ਲਿਆ ਮੈਨੂੰ ਬਹੁਤ ਪਿਆਰ ਉਹਨਾਂ ਵੀ ਦਿੱਤਾ ਚੱਲਦਾ ਏ ਵਿੱਚ ਕਰੰਟ ਤੇਰੇ ਐਨੇ ਮੁੱਕਦੇ ਆ ਮੁੱਕਦੇ ਆ ਮੁਖ ਜਾਣਾ ਇੱਕ ਨਰ ਸਹਾਂ ਦੀ ਚੱਲਦੀ ਏ ਆਖਰ ਛੁੱਕਦੇ ਆ ਇੱਕ ਦਿਨ ਛੁਕ ਜਾਣਾ ਪਾਂਡਾ ਮਿੱਟੀ ਦਾ ਤੂੰ ਬਣਿਆ ਪਾਂਡਾ ਮਿੱਟੀ ਦਾ ਤੂੰ ਬਣਿਆ ਆਖਰੀ ਇੱਕ ਦਿਨ ਟੁੱਟਦਿਆਂ ਹੀ ਟੁੱਟ ਜਾਣਾ ਇੱਕ ਦਿਨ ਟੁੱਟਦਿਆਂ ਹੀ ਤੂੰ ਟੁੱਟ ਜਾਣਾ ਇਸ ਗੱਲ ਦੀ ਕਿਉਂ ਬੰਦਿਆ ਤੈਨੂੰ ਸਾਰ ਨਹੀਂ ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ ਓ ਇਸ ਗੱਲ ਦੀ ਕਿਉਂ ਬੰਦਿਆ ਤੈਨੂੰ ਸਾਰ ਨਹੀਂ ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ ਓ ਦੂਜੀ ਵਾਰ ਨਹੀਂ ਮਾ ਟੋੜਾ ਆਪਣਾ ਪੱਪੀ ਕਾਵਾਂ ਵਾਲੀਆ ਰੂਬ ਰੂਬ ਜਲਦੀ ਹੀ ਤੁਹਾਡੇ ਮੈਂ ਉਹ ਪੰਜਾਬੀ ਰੇਡੀਓ ਚੈਨਲ ਤੇ ਰੂਬਰੂ ਹੋ ਰਿਆਂ ਕਰਾਂਗੇ ਆਪਾਂ ਦਿਲ ਦੀਆਂ ਗੱਲਾਂ ਬਹੁਤ ਹੀ ਜਲਦ ਯਾਦਾਂ ਨੂੰ ਕਰਾਂਗੇ ਤਾਜ਼ਾ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ